ਪਿਆਰੇ ਕਿਸਾਨ ਵੀਰੋ, ਆਪ ਜੀ ਨਾਲ ਪਰਾਲੀ ਪ੍ਰਬੰਧਨ ਸੰਬੰਧੀ ਗੱਲਬਾਤ ਕਰਨਗੇ ਡਾਕਟਰ ਨਰਿੰਦਰਪਾਲ ਜੀ, ADO ਸਾਹਿਬ। ਡਾਕਟਰ, ਆਹ ਕੀ ਚੀਜ਼ ਰੱਖੀ ਬੈਠੇ ਆ ਪੈਕਟ ਜੇ ਮੂਹਰੇ?
ਆ ਨਾ ਜੀ ਸ਼ਿੰਦਰਪਾਲ ਜੀ, ਮੈਂ ਤੁਹਾਨੂੰ ਦੱਸਦਾ, ਮੈਂ ਆਪਦੇ ਨਾਲ ਨਾ ਬਾਇਓ ਡੀਕੰਪੋਜ਼ਰ ਪਾਊਡਰ ਲੈ ਕੇ ਆਇਆ, ਪੂਸਾ ਡੀਕੰਪੋਜ਼ਰ ਪਾਊਡਰ।
ਇਹਦੀ ਵਰਤੋਂ ਵਰਤੋਂ ਕਿਵੇਂ ਕਰੀਦੀ ਹੈ, ਉਹ ਵੀ ਨਾ ਦੱਸੋ ਸਾਨੂੰ।
MD। ਹਾਂਜੀ, ਦੱਸਦੇ ਹਾਂ। MD ਬਾਇਓਕੋਲ ਕੰਪਨੀ ਵੱਲੋਂ ਬਣਾਇਆ ਗਿਆ, ਜਿਹਦੇ ਵਿੱਚ ਇੱਕ ਪੈਕਟ 750 ਗ੍ਰਾਮ ਦਾ ਇੱਕ ਪੈਕਟ ਆ, ਇੱਕ ਕਿੱਲੇ ਤੇ ਵਰਤੂਗੀ।
ਠੀਕ ਹੈ।
ਪਹਿਲਾਂ ਕੀ ਹੁੰਦਾ ਸੀਗਾ, ਉਹ ਕੈਪਸੂਲ ਆਉਂਦੇ ਸੀਗੇ, ਪਹਿਲਾਂ ਆਪਾਂ ਪਾਣੀ 'ਚ ਤਿਆਰ ਕਰਦੇ ਸੀ, ਗੁੜ ਦੇ ਵਿੱਚ ਤਿਆਰ ਕਰਦੇ, ਫਿਰ ਉਹ ਵੱਡੇ ਡਰਮਾਂ 'ਤੇ ਤਿਆਰ ਕਰਕੇ ਫਿਰ ਛਿੜਕਦੇ ਸੀਗੇ। ਉਹ ਪਹਿਲਾਂ ਤਾਂ 4-5 ਦਿਨ, 10-15 ਦਿਨ ਉਹਨੂੰ ਤਿਆਰ ਕਰਨ ਤੇ ਲੱਗ ਜਾਂਦਾ ਸੀਗਾ।
ਠੀਕ ਹੈ, ਠੀਕ ਹੈ। ਠੀਕ ਹੈ।
ਸੋ ਕੰਪਨੀ ਨੇ ਸੁਖਾਲਾ ਕੀਤਾ ਕਿ ਉਹੀ ਚੀਜ਼ ਨੂੰ ਕਿੱਲੇ ਦਾ ਪਾਊਡਰ ਬਣਾ ਕੇ ਦੇਤਾ ਆਪਾਂ ਨੂੰ।
ਠੀਕ ਹੈ ਫਿਰ।
ਕਈ ਵਾਰ ਐ ਹੁੰਦਾ 7 3-4 ਕਿੱਲਿਆਂ ਦਾ ਪਾਊਡਰ ਪੈਕਿੰਗ ਦੇ ਦਿੰਦੇ ਆ, ਉਹ ਵੀ ਜ਼ਿਮੀਂਦਾਰ ਲਈ ਔਖਾ ਹੋ ਜਾਂਦਾ ਯਾਰ, ਮੈਂ ਚਲੋ ਬਾਕੀ ਕਿੱਲਿਆਂ ਤੇ ਕਿਵੇਂ ਕਰਾਂ, ਕਿੱਦਾਂ ਕਿਵੇਂ ਕਰਾਂ, ਸਾਂਭਣੀ ਔਖੇ ਹੁੰਦੀ ਆ।
ਹੂੰ ਹੂੰ
ਐਤਕੀਂ ਬਹੁਤ ਸਰਕਾਰ ਨੇ ਸੁਖਾਲਾ ਸਾਡਾ ਪਰਾਲੀ ਪ੍ਰਬੰਧਨ ਦਾ ਕੰਮ ਕਰਤਾ ਮਹਿਕਮੇ ਦਾ ਕਿ ਉਹਨਾਂ ਨੇ ਕਿੱਲੇ ਦਾ ਇੱਕ 750 ਗ੍ਰਾਮ ਦਾ ਪੈਕਟ ਬਣਾ ਕੇ ਦਿੱਤਾ। ਹੁਣ ਤੁਸੀਂ ਜਿਹੜੀ ਗੱਲ ਪੁੱਛੀ ਆ ਕਿ ਇਹਦੀ ਵਰਤੋਂ ਕਿਵੇਂ ਕਰਨੀ ਆ, ਵਰਤੋਂ ਜਿੰਨਾ ਪੈਕਟ ਸੁਖਾਲਾ ਕਰਤਾ, ਉਨੀ ਇਹਦੀ ਵਰਤੋਂ ਸੁਖਾਲੀ ਕਰਤੀ।
ਹਾਂ, ਵਰਤੋਂ ਕਿਵੇਂ ਕਰਨੀ ਹੈ?
ਦੇਖੋ ਜੀ, ਇਹਦੇ ਪਿੱਛੇ ਤਾਂ ਵੈਸੇ ਸਾਰਾ ਕੁਝ ਇੱਥੇ ਇਨਸਟਰਕਸ਼ਨਸ ਲਿਖੀਆਂ ਹੋਈਆਂ ਕਿੱਦਾਂ ਇਹਦੀ ਵਰਤੋਂ ਕਰਨੀ ਆ, ਚਲੋ ਫਿਰ ਵੀ ਮੈਂ ਦੱਸ ਦਿੰਦਾ। ਇੱਕ ਪੈਕਟ ਨੂੰ 750 ਗ੍ਰਾਮ ਦੇ ਇੱਕ ਕਿੱਲੇ ਦਾ ਪੈਕਟ ਹੈ, ਇਹਨੂੰ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਇੱਕ ਕਿੱਲੇ ਤੇ ਆਪਾਂ ਸਪਰੇਅ ਕਰਨੀ ਆ।
ਠੀਕ ਹੈ।
ਸਪਰੇਅ ਕਿੱਦਾਂ ਕਰਨੀ ਆ? ਜਿਵੇਂ ਮੰਨ ਲਓ ਕੰਬਾਈਨ ਨਾਲ ਆਪਾਂ ਝੋਨਾ ਵੱਢ ਲਿਆ, ਬਾਸਮਤੀ ਵੱਢ ਲਈ, ਤੇ ਇਹਦੀ ਆਪਾਂ 200 ਲੀਟਰ ਪਾਣੀ 'ਚ ਕਰਕੇ ਇਹਦੀ ਸਪਰੇਅ ਕਰਤੀ।
ਠੀਕ ਹੈ।
ਫਿਰ ਆਪਾਂ 10-15 ਦਿਨ ਟਾਈਮ ਦੇਣਾ, ਸਮਾਂ ਦੇਣਾ, ਤਾਂ ਜੋ ਆਪਣਾ ਕੰਮ ਕਰੇ।
ਠੀਕ ਹੈ ਜੀ।
ਹੁਣ ਜਿਵੇਂ ਆਪਾਂ ਅੱਜ ਦੇ ਦਿਨ ਦੇ ਵਿੱਚ ਦੇਖਾ 15 ਤਰੀਕ ਹੋ ਗਈ, ਹਜੇ ਆਪਾਂ ਕਣਕ ਬਿਜਾਈ ਨੂੰ ਕਾਫੀ ਸਮਾਂ ਪਿਆ ਤੇ ਢੁਕਵਾਂ ਸਮਾਂ ਸਪਰੇਅ ਕਰਨ ਦਾ।
ਹੂੰ।
ਵਾਢੀ ਵੀ ਲਗਭਗ ਆਪਣੇ ਗਿੱਦੜਬਾਹੇ ਏਰੀਏ ਦੇ ਵਿੱਚ 10-15% ਹੋ ਚੁੱਕੀ ਆ।
ਇਹ ਤੁਸੀਂ ਦਿਓਗੇ ਕਿਵੇਂ?
ਆਏ ਸਿੱਧਾ ਹੀ ਕਿਸਾਨ ਸਾਡੇ ਕੋਲ ਆਧਾਰ ਕਾਰਡ ਲੈ ਕੇ ਆਵੇ, ਜੋ ਪਹਿਲਾਂ ਆਇਆ ਉਹ ਸਾਡੇ ਤੋਂ ਲੈ ਗਿਆ। ਸਾਡੇ ਕੋਲ ਬਹੁਤ ਟਰਾਇਲ ਆਏ ਹੋਏ ਆ, ਜਿੰਨਾ ਜ਼ਿਮੀਂਦਾਰਾਂ ਨੇ ਲੈ ਕੇ ਆਣਾ, ਜਿਨ੍ਹਾਂ ਨੇ ਵਰਤ ਕੇ ਰਿਜ਼ਲਟ ਦੱਸਣਾ, ਦੇਖਣਾ, ਸਾਡੇ ਤੋਂ ਲਿਜਾ ਸਕਦੇ ਆ।
ਠੀਕ ਹੈ।
ਸੋ ਇਹਦੇ ਵਿੱਚ ਸਪਰੇਅ ਕਰਕੇ ਜਿਵੇਂ ਤੁਸੀਂ ਆਪਦਾ ਖੇਤ ਤਿਆਰ ਕਰਦੇ ਹੋ, ਵਿੱਚ ਪਰਾਲੀ ਮਿਲਾਉਂਦੇ ਹੋ, ਰੋਟਾਵੇਟਰ ਨਾਲ, ਪਲੋ ਨਾਲ, ਹੈਰੋ ਨਾਲ, ਕਿਸੇ ਨਾਲ, ਉੱਦਾਂ ਆਪਦਾ ਖੇਤ ਤਿਆਰ ਕਰਕੇ ਬਾਅਦ ਚੋਂ ਕਣਕ ਬੀਜ ਦੇਣੀ ਆ।
ਠੀਕ ਹੈ ਜੀ। ਹੂੰ ਹੂੰ ਹੂੰ।
ਜਿਹੜੀ ਪਰਾਲੀ ਗਲਣ ਨੂੰ 30-35 ਦਿਨ, 40-45 ਦਿਨਾਂ ਦਾ ਸਮਾਂ ਲੱਗ ਜਾਂਦਾ ਸੀਗਾ, ਆ ਉਸ ਸਮੇਂ ਨੂੰ ਘਟਾ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹਦਾ ਆ ਫਾਇਦਾ। ਦੂਜੀ ਕੀ ਗੱਲ ਆ, ਦੇਖੋ ਇਹਦੇ ਵਿੱਚ ਤਾਂ ਐਂ ਵੀ ਆ ਕਿ ਆਪਾਂ ਐਸਐਮਐਸ ਵਾਲੀ ਕੰਬਾਈਨ ਨਾਲ ਵੱਢ ਕੇ ਸਪਰੇਅ ਕਰਕੇ ਤੇ ਨਾਲ ਦੀ ਨਾਲ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਵੀ ਕਰ ਸਕਦੇ ਆ, ਉੱਥੇ ਵੀ ਆਪ ਵਧੀਆ ਕੰਮ ਸਕਦਾ।
ਠੀਕ ਹੈ ਜੀ।
ਆਹ ਤਾਂ ਚੀਜ਼ਾਂ ਹੋ ਗਈਆਂ ਜਿੱਥੇ ਆਪਾਂ ਪਰਾਲੀ ਵਿੱਚ ਵਾਹੁਣੀ ਸੀਗੀ, ਉੱਥੇ ਕਰਨੀ ਸੀ।
ਠੀਕ ਹੈ ਜੀ।
ਹੁਣ ਕਈ ਵਾਰ ਕੀ ਹੁੰਦਾ ਕਿ ਕਈ ਵਾਰ ਹੁਣ ਜਿਵੇਂ ਮੇਰੇ ਮਾਮਾ ਜੀ ਆ, ਉਹ ਕੀ ਕਰਦੇ ਆ, ਆਪਦਾ ਘਰੇ ਖਾਦ ਤਿਆਰ ਕਰਕੇ ਰੱਖਦੇ ਆ, ਉਹ ਨਰਮੇ ਤੇ ਜਾਂ ਆਪਦੀ ਫਸਲ ਦੇ ਵਿੱਚ ਛਿੜਕਦੇ ਆ। ਤਾਂ ਕਹਿੰਦੇ ਯਾਰ ਮੈਂ ਰੇਹਾਂ ਸਪਰੇਹਾਂ ਘੱਟ ਵਰਤਦਾ।
ਸੋ ਇਹਦੇ ਵਿੱਚ ਵੀ ਜਿਵੇਂ ਆਪਣੇ ਘਰਾਂ ਦੇ ਵਿੱਚ ਆਪਣੇ ਸਬਜ਼ੀਆਂ ਹੁੰਦੀਆਂ, ਆਪਣੇ ਨਿੰਮਾਂ ਲੱਗੀਆਂ ਹੁੰਦੀਆਂ, ਹੁਣ ਪੱਤੇ ਡਿੱਗਦੇ ਰਹਿੰਦਾ, ਉਹਨਾਂ ਸਾਰਿਆਂ ਨੂੰ ਚੱਕ ਕੇ ਇੱਕ ਟੋਆ ਪੱਟ ਲਓ, ਉਹਦੇ 'ਚ ਦੱਬੀ ਚੱਲੋ।
ਠੀਕ ਹੈ ਜੀ।
ਜਦੋਂ 400-500 ਕਿਲੋ ਆਪਾਂ ਨੂੰ ਲੱਗ ਗਿਆ, ਆਪਣਾ ਐਗਰੀਕਲਚਰ ਵੇਸਟ ਮਟੀਰੀਅਲ ਹੋ ਗਿਆ, ਵਿੱਚ ਕੁਝ ਪਰਾਲੀ ਵੀ ਸਿੱਟ ਲਈ, ਪਸ਼ੂ ਹੈਗੇ ਆ, ਉਹਨਾਂ ਗੋਹਾ ਕੂੜਾ ਸਿੱਟਤਾ ਸਾਰਾ ਵਿੱਚ, ਤੇ ਉਹਦੇ ਤੇ ਆਪਾਂ ਇਹਦੀ ਸਪਰੇਅ ਕਰਤੀ।
ਠੀਕ ਹੈ ਜੀ।
ਊਂ ਜੇ ਆਪਾਂ ਖੇਤ 'ਚ ਕਰਨੀ ਆ ਤਾਂ 200 ਲੀਟਰ ਪਾਣੀ 'ਚ ਘੋਲਣਾ, ਉਹਦੇ ਵਿੱਚ ਆ ਇੱਕ 750 ਗ੍ਰਾਮ ਦਾ ਪੈਕਟ 100 ਲੀਟਰ ਪਾਣੀ 'ਚ ਘੋਲ ਕੇ ਆਪਾਂ ਉਹਦੀ ਸਪਰੇਅ ਕਰਤੀ।
ਠੀਕ ਹੈ ਜੀ।
ਉਹ ਵੀ ਆਪਣੀ ਜਲਦੀ ਤੋਂ ਜਲਦੀ ਉਹ ਆਪਣੀ ਇੱਕ ਖਾਦ ਦੇ ਰੂਪ ਦੇ ਵਿੱਚ ਤਿਆਰ ਹੋ ਜਾਊਗੀ, ਜਿਹੜੀ ਆਪਾਂ ਆਪਦੇ ਖੇਤ 'ਚ ਮੁੜ ਤੋਂ ਵਰਤ ਸਕਦੇ ਹਾਂ। ਸੋ ਇਹਦਾ ਆਹ ਫਾਇਦਾ। ਸੋ ਮੇਰੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੇਰੀ ਸਮੂਹ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਨਾ ਜੋ ਪੁਰਾਣੀ ਆਪਣੀ ਰਵਾਇਤੀ ਸੋਚ ਚੱਲੀ ਆਉਂਦੀ ਆ, ਯਾਰ ਤੀਲੀ ਲਾਤੀ ਮੇਰੇ ਪਰਾਲੀ ਦਾ ਹੱਲ ਹੋ ਗਿਆ, ਸੋ ਉਸ ਸੋਚ ਨੂੰ ਆਪਾਂ ਬਦਲੀਏ। ਇਦਾਂ ਦੇ ਜੋ ਸਰਕਾਰ ਉਪਰਾਲੇ ਕਰਦੀ ਆ, ਕੁਛ ਕੁਛ ਇੱਕ ਅੱਧਾ ਟਰਾਇਲ ਆਪਾਂ ਆਪਦੇ ਖੇਤ ਦੇ ਵਿੱਚ ਲਾ ਕੇ ਦੇਖੀਏ। ਜੇ ਤੁਹਾਨੂੰ ਉਹਦਾ ਰਿਜ਼ਲਟ ਮਿਲਦਾ ਤਾਂ ਸਾਡੇ ਨਾਲ ਉਹ ਸ਼ੇਅਰ ਕਰੋ, ਆਪਾਂ ਕੋਈ ਤਕਨੀਕ ਨੂੰ ਅੱਗੇ ਵਧਾਈਏ। ਸੋ ਕਿਸਾਨ ਵੀਰੋ, ਇਸ ਸਾਲ ਆਪਾਂ ਇੱਕ ਪ੍ਰਣ ਲਈਏ ਕਿ ਆਪਾਂ ਕਿਸੇ ਵੀ ਖੇਤ ਦੇ ਵਿੱਚ ਅੱਗ ਨਹੀਂ ਲਾਉਣੀ ਗੀ ਤੇ ਨਾ ਹੀ ਜੇ ਦੂਜਾ ਕੋਈ ਲਾਉਂਦਾ ਉਹਨੂੰ ਰੋਕਣਾ ਕਿ ਭਾਈ ਤੂੰ ਇਦਾਂ ਦੀ ਵਿਪਤਾ, ਇਦਾਂ ਦੀ ਤੂੰ ਕਿੱਤਾ ਨਾ ਕਰ। ਸੋ ਕਿਸਾਨ ਵੀਰੋ ਧੰਨਵਾਦ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।